ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਜੀ। ਬਾਈ ਕੋਲ ਦੋ ਗਾਵਾਂ ਵਿਕਾਊ ਆ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ, ਇੰਸਟਾਗ੍ਰਾਮ ਤੇ ਵੀ ਗੁਰਜੀਤ ਰਾਏ ਤੇ ਆਈਡੀ ਚੱਲਦੀ ਆਪਣੀ, ਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਨਾਮ ਦੱਸੋ ਜੀ ਆਪਣਾ।
ਨਾਮ ਆਪਣਾ ਕਮਲਪ੍ਰੀਤ ਜੀ, ਪਿੰਡ ਸਹਿਣਾ ਵੀਰੇ, ਵੀਰਾ ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਠੀਕ ਹੈ ਜੀ। ਮੋਬਾਈਲ ਨੰਬਰ ਭਰਾ ਆਪਣਾ?
ਮੋਬਾਈਲ ਨੰਬਰ ਇਕਿਆਸੀ ਚਾਰ ਬਾਹਠ ਜੀ, ਪਚਾਸੀ ਚਾਰ ਅੱਸੀ ਜੀ।
ਹਾਂਜੀ, ਠੀਕ ਹੈ ਜੀ। ਆਪਾਂ ਪਹਿਲਾਂ ਵੀਡੀਓ ਪਾਈ ਸੀ, ਨਾਗ ਬਹਿ ਗਏ ਸੀ ਆਪਣੇ ਨਾਲ ਨਾਲ।
ਹਾਂਜੀ ਹਾਂਜੀ, ਵਧੀਆ ਬੈਗੇ ਜੀ।
ਠੀਕ ਹੈ ਜੀ। ਤੇ ਹਾਂਜੀ ਬਾਈ ਜੀ, ਆਪਣੇ ਕੋਲ ਦੋ ਨਾਗ ਅੱਜ।
ਦੋ ਨਗ ਆ ਬਾਈ ਜੀ।
ਹਾਂਜੀ, ਆ ਵੱਛੀ ਦੀ ਜਾਣਕਾਰੀ ਦਿਓ ਪਹਿਲੀ ਜੀ।
ਇਹ ਪਹਿਲਣ ਵੱਛੀ ਹੈ ਜੀ, ਮੂੰਹੋਂ ਚਾਰ ਦੰਦ ਆ, ਰਾਤ ਦੋ ਵਜੇ ਸੂਈ ਆ ਬਾਈ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਸੀਲ ਠੰਡੀ ਆ ਤੇ ਤੜਕੇ ਚਾਰ ਕਿਲੋ ਸਾਢੇ ਤਿੰਨ ਕਿਲੋ ਬੌਲਾ ਇਹਦਾ ਖਾਲੀ ਕਰਤਾ।
ਹਾਂਜੀ, ਠੀਕ ਹੈ ਜੀ,
ਠੀਕ ਹੈ ਜੀ। ਦੁੱਧ ਵੱਛੀ ਨੇ ਚੌਦਾਂ ਪੰਦਰਾਂ ਕਿਲੋ ਖੁੱਲਾ ਪਾ ਦੇਣਾ।
ਠੀਕ ਹੈ ਜੀ,
ਠੀਕ ਹੈ, ਸੀਲ ਠੰਡੀ ਆ, ਨਿਆਣਾ ਪਾ ਨਾ ਪਾ ਕੋਈ ਗੱਲ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ। ਬੱਚਾ ਭਰਾ ਮਗਰ ਬੱਚਾ ਭਰਾ।
ਵੱਛਾ ਜੀ ਮਗਰ। ਹਾਂਜੀ ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ। ਹਾਂਜੀ ਬਾਈ, ਤੋਰ ਦੋ। ਲੋ ਭਰਾ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ ਤੇ ਕੱਦ ਕਾਠ ਵੈੜ ਦਾ, ਪਹਿਲਣ ਸੂਈ ਆ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਕੱਦ ਬੈੱਡ। ਰੋਕ ਲਓ ਭਰਾ ਮਾੜਾ ਜਿਹਾ, ਇੱਕ ਮਿੰਟ ਮੈਨੂੰ ਲਈ ਦਿਖਾ ਦੀ। ਲਓ ਜੀ, ਥਣ ਨਿਖੜਵੇਂ ਆ। ਇੱਕ ਵੀਰੇ ਬੱਚੀ ਜੀ ਛੋਟੀ ਜਿਹੀ, ਇਹਦੇ ਦੁੱਧ ਦੁੱਧ ਨਹੀਂ ਉਹਦਾ।
ਨਹੀਂ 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 ਬਾਈ ਜੀ, ਉਹਦੀ ਆਪਣੀ ਗਾਰੰਟੀ ਹਾਂਜੀ, ਪੂਰੀ ਫੁੱਲ ਗਾਰੰਟੀ ਹੋਊ ਜੀ ਬਾਈ ਜੀ।
ਹਾਂ, ਇੱਧਰ ਨੂੰ ਆ ਜਾਓ ਮਾੜਾ ਜਿਹਾ, ਦਿਖਾ ਦੀ ਆਪਾਂ ਉਹ ਵੀ, ਕਿਉਂਕਿ ਅਗਲਾ, ਹਾਂ ਹਾਂ, ਕਿ ਦੂਰੋਂ ਚੱਲ ਕੇ ਆਉਂਦਾ ਬੰਦਾ ਅਗਲਾ ਦੱਸਣ ਦਾ।
ਹਾਂਜੀ ਹਾਂਜੀ, ਆਪਣੀ ਥਣਾਂ ਤੱਕ ਦੀ ਜ਼ਿੰਮੇਵਾਰੀ ਹੋਊ ਬਾਈ ਜੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ, ਜੇਰ ਜੂਰ ਦੀ ਆਪਣੀ ਫੁੱਲ ਗਾਰੰਟੀ ਹੈ ਜੀ।
ਬੰਨ ਦੋ ਜੀ ਉੱਥੇ, ਨਾਲੇ ਆਪਾਂ ਦਿਖਾ ਦਿੰਦੇ ਹਾਂ ਚੰਗੀ ਤਰ੍ਹਾਂ। ਤੇ ਕਿਉਂ ਮੁੜ ਕੇ ਅਗਲਾ ਕਹਿੰਦਾ ਯਾਰ ਵੀਡੀਓ 'ਚ ਦੇਖੀ ਨਹੀਂ, ਮੁੜ ਕੇ ਕੱਲ ਨੂੰ ਰੌਲਾ ਨਾ ਪਵੇ ਕਿਸੇ ਗੱਲ ਦਾ। ਲਓ ਭਰਾ, ਠੀਕ ਹੈ ਜੀ। ਲਓ ਜੀ, ਬੱਚੀ ਜੀ ਆ ਮਾੜੀ ਜਿਹੀ, ਛੋਟੀ ਜਿਹੀ ਆ ਉਹਦਾ ਬਸ। ਠੀਕ ਹੈ ਜੀ, ਚੈੱਕ ਕਰ ਸਕਦੇ ਆ। ਤੇ ਰੇਟ ਭਰਾ ਦੱਸੋ ਪਹਿਲਾਂ ਇਹਦਾ।
ਮੁੱਲ ਕਰਾਉਣ ਨੂੰ ਬਾਈ ਜੀ ਸੱਠ ਕਰਾ ਲਓ, ਬਾਹਠ ਕਰਾ ਲਓ, ਪਚਵੰਜਾ ਹਜ਼ਾਰ ਦੀ ਵਹਿੜ ਦਵਾਂਗੇ ਜੀ ਆਪਾਂ।
ਹਾਂਜੀ, ਠੀਕ ਹੈ ਜੀ। ਲੈ ਧਾਰਾ ਮਾਰ ਕੇ ਦਿਖਾ ਦਿਓ।
ਹਾਂਜੀ
ਲਓ ਜੀ, ਚੈੱਕ ਕਰ ਸਕਦੇ ਭਰਾ, ਬਾਈ ਧਾਰਾ ਮਾਰ ਕੇ ਦਿਖਾਉਣਗੇ ਤੇ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਪਹਿਲੀ ਗੱਲ ਤਾਂ ਤੁਸੀਂ ਆ ਕੇ ਚੈੱਕ ਕਰਕੇ ਲੈ ਕੇ ਜਾਓ, ਠੀਕ ਹੈ ਨਾ। ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਤਾਂ ਬਾਈ ਜੀ।
ਬਾਈ, ਆਨਲਾਈਨ ਜੇ ਕੋਈ ਆਪਾਂ ਤੋਂ ਬੰਦਾ ਵਹਿੜ ਮੰਗਾਉਂਦਾ, ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ, ਹਾਂਜੀ,
ਠੀਕ ਆ, ਕੋਈ ਥਣ ਚ ਨੁਕਸ ਹੋਵੇ ਜਾਂ ਬੰਦਾ ਕੋਈ ਕਹਦੇ ਗਾਂ ਦੀ ਜੇਰ ਰਹੀ ਆ, ਆਪਣੀ ਫੁੱਲ ਜ਼ਿੰਮੇਵਾਰੀ ਹੋਊ।
ਠੀਕ ਹੈ ਜੀ,
ਠੀਕ ਆ, ਸੀਲ ਜੇ ਕੋਈ ਅਗਲੇ ਦੇ ਘਰੇ ਜਾ ਕੇ ਲੱਤਾਂ ਮਾਰੇ ਤਾਂ ਵੀ ਆਪਣੀ ਗਾਰੰਟੀ ਆ।
ਠੀਕ ਹੈ ਜੀ।
ਠੀਕ ਹੈ ਜੀ।
ਲਓ
ਬਾਕੀ ਤੁਸੀਂ ਦੇਖ ਲਓ ਵੀਡੀਓ ਤੇ, ਸੀਲ ਠੰਡੀ, ਚਵਾਈ ਚੁਈ ਦੇਖੋ, ਚੈੱਕ ਕਰ ਲਓ।
ਲਓ ਜੀ, ਠੀਕ ਹੈ। ਚੋਈ ਧਾਰਾ ਮਾਰ ਦੇ ਬਸ।
ਮਾਰਦੇ ਧਾਰੇ ਪੇ ਪੁੱਤ,
ਲਓ ਜੀ, ਇੱਕ ਪਹਿਲਾ ਥਣ, ਦੂਜੇ ਦੀ ਮਾਰ ਦੇ ਜੀ, ਦੂਜਾ ਥਣ।
ਮਾਰਦੇ ਧਾਰਾ ਬਾਈ।
ਮਾਰ ਦੇ।
ਤੀਜਾ ਥਣ ਵੀ ਵਿਖਾ ਦਿਓ। ਅੱਛਾ, ਪਹਿਲਾਂ ਬੋਲਾ ਕੱਢਤਾ ਜੀ ਇਹਦਾ?
ਹਾਂਜੀ।
ਠੀਕ ਹੈ ਜੀ।
ਤੜਕੇ ਚਾਰ ਕਿਲੋ ਬੋਲਾ ਚੋਇਆ ਵਾ।
ਆ ਚੋਕਾ ਮਾਰ ਦੇ ਚੌਥੇ ਥਣ ਹੋਰ ਲਾ ਵੀਰੇ। ਲਓ ਜੀ, ਲਓ ਜੀ, ਥਣ ਜਮਾ ਓਕੇ ਆ ਤੇ ਤਸੱਲੀ ਤੁਸੀਂ ਆਪ ਕਰਨੀ ਭਰਾ, ਠੀਕ ਆ। ਬਾਈ ਨੇ ਬਾਕੀ ਗਾਰੰਟੀ ਲਈ ਲਈ ਹਨਾ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ ਜੀ। ਰੇਟ ਵੀ ਬਾਈ ਨੇ ਆਪਾਂ ਨੂੰ ਦੱਸਤਾ ਜੀ ਜਾਇਜ਼ ਜੀ, ਠੀਕ ਹੈ ਜੀ। ਹਾਂਜੀ ਬਾਈ ਜੀ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਬਾਈ ਜੀ ਜਰਸੀ ਆ।
ਹਾਂਜੀ।
ਠੀਕ ਹੈ ਜੀ, ਦੂਜਾ ਸੂਆ ਬਾਈ ਜੀ।
ਹੂੰ। ਠੀਕ ਹੈ ਜੀ।
ਪਹਿਲੇ ਸੂਏ ਜਿਹਨੇ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਦਿੱਤਾ ਵਾ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਐਤਕੀ ਆਪਾਂ ਬਾਹਲਾ ਨਹੀਂ ਕਹਿੰਦੇ, ਸੋਲਾਂ ਸਤਾਰਾਂ ਕਿਲੋ ਹੀ ਮੰਨ ਕੇ ਬੰਦਾ ਦੁੱਧ ਲੈ ਜੇ।
ਹਾਂਜੀ। ਹਾਂਜੀ।
ਠੀਕ ਹੈ, ਬੈਠ ਦੇ ਦਸ ਦਿਨ ਪਏ ਆ ਸੂਣ ਚ।
ਠੀਕ ਹੈ ਜੀ।
ਸੀਲ ਠੰਡੀ ਆ, ਕੋਈ ਲੱਤ ਨਹੀਂ, ਕੋਈ ਛੱਡ ਨਹੀਂ ਲੱਗ।
ਠੀਕ ਹੈ ਜੀ।
ਹਾਂ।
ਲੋ ਭਰਾ, ਚੈੱਕ ਕਰ ਸਕਦੇ ਹੋ।
ਹੂੰ।
ਠੀਕ ਹੈ ਜੀ, ਰੇਟ ਦੱਸ ਦਿਓ ਜੀ ਪਹਿਲੇ ਇਹਦਾ ਜਾਇਜ਼ ਆ ਮਾਨਤਾਨ ਦਾ।
ਰੇਟ ਬਾਈ ਇਹਦਾ ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ
ਕਰਾਉਣ ਨੂਲ ਬੰਦੇ ਪਚਵੰਜਾ ਹੀ ਮੰਗੀ ਜਾਂਦੇ ਆ, ਪੰਜਾਹ ਵੀ ਮੰਗੀ ਜਾਂਦੇ ਆ, ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ ਜੀ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਇਹ ਜਰਸੀ ਚ ਆ ਗਈ ਬਲੈਕ ਚ।
ਹਾਂਜੀ। ਆ ਬਲੈਕ ਜਰਸੀ ਬਾਈ ਜੀ, ਦੂਜਾ ਸੂਆ, ਫੇਸਬੁੱਕ ਦੇਖੋ ਜੀ।
ਲੋ ਭਰਾ, ਠੀਕ ਹੈ ਜੀ।
ਹਾਂਜੀ।
ਲਓ ਜੀ, ਤੋਰ ਦੋ ਭਰਾ। ਲਓ ਭਰਾ, ਦੇਖ ਸਕਦੇ ਹੋ ਬਾਈ ਨੇ ਜਮਾ ਰੇਟ ਵੀ ਜਮਾ ਜਾਇਜ਼ ਹੀ ਮੰਗਿਆ ਤੇ ਐਵੇਂ ਬਾਈ ਕਹਿੰਦਾ ਵੀ ਵੱਧ ਮੰਗਣੇ ਨਹੀਂ, ਠੀਕ ਹੈ ਨਾ। ਲਓ ਜੀ, ਬਾਈ ਦਾ ਵਪਾਰ ਦਾ ਕੰਮ ਆ ਭਰਾ। ਲਓ ਜੀ, ਮੋੜ ਲਓ ਜੀ, ਮੋੜ ਲਓ, ਲਿਓ ਜੀ, ਲਿਓ।
ਨਰਪ।
ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਕੱਦ ਵੱਡ ਵੀ ਕਰਮ ਵਾਲੇ ਦਾ ਪੂਰਾ ਵਧੀਆ ਹੈ, ਨਹੀਂ ਵੀ ਛੋਟੇ ਕੱਦ ਦੀ ਨਹੀਂ, ਤੋਰਾ ਤਾਰਾ ਤੁਹਾਡੇ ਸਾਹਮਣੇ।
ਇਹ ਐ ਨਹੀਂ ਜੀ ਬਾਈ ਜੀ, ਵਿੱਚ ਹੁਣ ਹਿਮਾਚਲ ਵਾਲੀਆਂ ਜਰਸੀਆਂ, ਉਹ ਤਾਂ ਹੈ ਨਹੀਂ, ਪੰਜਾਬ ਵਾਲੀ ਜਰਸੀ ਆ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ, ਠੀਕ। ਲਓ ਭਰਾ,
ਕੋਈ ਥਣ ਕੰਨੂ ਆਪਣੀ ਸਾਰੀ ਫੁੱਲ ਗਾਰੰਟੀ ਹੋਊ ਜੀ।
ਠੀਕ ਹੈ ਜੀ। ਥਣ ਥੁਣ
ਕੋਈ ਬੰਦਾ ਥਣ 'ਚ ਕੋਈ ਨੁਕਸ, ਆਪਣੀ ਫੁੱਲ ਜ਼ਿੰਮੇਵਾਰੀ ਆ।
ਠੀਕ ਹੈ ਜੀ।
ਹਾਂਜੀ, ਕੋਈ ਭਾਰ ਦੀ ਥਣ 'ਚ ਨੁਕਸ ਹੋਵੇ, ਸੂੰਦਿਆਂ ਤੱਕ ਆਪਣੀ ਗਾਰੰਟੀ ਹੈ।
ਹਾਂਜੀ, ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ, ਤੇ ਬਾਈ ਕੋਲ ਦੋ ਗਾਵਾਂ ਟੌਪ ਦੀਆਂ। ਤੇ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.